ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬਿਲਕੁਲ ਤਾਜੀ ਸੂਈ ਵੀ ਆ ਤੇ ਇੱਕ ਗੱਬਣ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ? ਵਧੀਆ ਨਾਮ ਤੇ ਐਡਰੈਸ ਹੋ?
ਵਧੀਆ ਬਾਈ। ਨਾਮ ਵੀਰੇ ਸਾਗਰਾ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਸ਼ਹਿਰ ਆ, ਇਧਰੋਂ ਸਾਫਪੁਰਾ ਵੀਰੇ।
ਮੋਬਾਈਲ ਨੰਬਰ ਬੋਲੋ।
9039476052।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਬਾਈ ਦੁੱਗ ਦੇ ਦੰਦ ਕੱਢੇ ਹਜੇ ਬੱਚੀ ਪਲੂਣੀ ਆ।
ਪਲੂਣ ਹੀ ਸੂਈ ਆ। ਪਹਿਲਾ ਸੂਆ ਕਰਮ ਵਾਲੀ ਬਾਈ ਸੂਈ ਆ।
ਪੂਰੀ ਵੱਡੀ ਬੁੱਢੀ ਆ ਥਾਂ ਲੈ ਵਾਲੀ।
ਆਰਡਰ ਦੇਖੋ ਬਾਈ, ਬੜਾ ਕਮਾਲ ਦਾ ਸੋਹਣਾ ਆਰਡਰ ਤੇ ਜਿਹੜੀ ਫਿਟਿੰਗ ਆਰਡਰ ਦੀ ਬਾਈ ਬੜੀ ਚੰਗੀ ਆ।
ਲੈ ਮੂਹਰੋਂ ਦੇਖ ਡਾਕਟਰ ਲੈ,
ਮੂਹਰੋਂ ਵੀ ਬਾਈ ਲੇਵਾ ਲੂਵਾ ਬਹੁਤ ਆ, ਲੈ ਕਮਾਲ।
ਠੰਡੀ ਠੁੰਡੀ ਇੰਨੀ ਆ ਲੈ।
ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਪਿਛਾਂਹ ਤੋਂ ਵੀ ਆਰਡਰ ਬਹੁਤ ਚੰਗਾ।
ਹਾਂ
ਪਹਿਲਾ ਸੂਆ ਦੰਦਾਂ 'ਚ,
ਪੂਰੀ ਵੱਡੀ ਆ, ਐ ਨੀ ਗੱਲ ਵੀ ਹਜੇ ਛੋਟੀ ਛਾਟੀ ਆ। ਲੈ ਕੱਦ ਕੁੱਦ ਵਾਲਾ ਦੇਖ ਲੈ, ਦਿਖਾ ਦੇ।
ਹਾਂ ਪੂਰੀ ਫੁੱਲ ਵੱਡੇ ਕੱਦ ਦੀ ਆ, ਲੈ ਕੋਈ ਛੋਟੀ ਨਹੀਂ ਹੈਗੀ ਬਾਈ।
ਲਵਾਈ ਲਮੂਈ ਬੱਚੀ ਦੀ ਬਾਹਲੀ ਜ਼ਿਆਦੇ ਆ, ਚੜਾਈ ਦੇ ਵੀ ਬਹੁਤ ਚੰਗੀ ਆ ਬਈ।
ਹਾਂ ਸਹੀ ਗੱਲ। ਹਾਂ ਥਣ ਲੇਵਾ ਲੈ, ਮੂਹਰੋਂ ਲੇਵਾ ਪਹਿਲਾਂ ਚੈੱਕ ਕਰੋ, ਕੱਲਾ ਕੱਲਾ ਥਣ ਪੀੜੀ ਦੇ ਪਾਵੇ ਵਰਗੇ ਥਣ ਤੇ ਪਛਾਂ ਤੋਂ ਆਰਡਰ ਚੈੱਕ।
ਮੂਹਰੋਂ ਵੀ ਕਿੱਥੇ ਤੇ ਮਗਰ ਵੀ ਕਿੱਥੇ ਪਿਆ ਲੇਵਾ। ਲੈ ਠੰਡੀ ਸੀ ਲੈ।
ਹਾਂ ਪੂਰਾ ਚੰਗਾ ਆਰਡਰ ਆ, ਠੰਡੀ ਸੀਲ ਆ। ਬੱਚਾ ਕੀ ਆ?
ਦੰਦ ਬਾਈ ਬੱਚੀ ਆ ਪੂਰੀ ਟੌਪ ਕਲਾਸ।
ਬੱਚੀ ਬਹੁਤ ਚੰਗੀ ਆ ਨਾ, ਤੇ ਸਾਨੂੰ ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਹੈਗਾ, ਬੱਚੀ ਚੰਗੀ ਆ।
ਹਾਂ ਲੈ ਪੂਰੇ ਕੱਦ ਵਾਲੀ ਬੱਚੀ ਆ, ਨਾਲੇ ਛੋਟੀ ਛਾਟੀ ਨਹੀਂ ਜਾਣ ਹੁੰਦਾ।
ਕੱਦ ਹੁਣੇ ਤੋਂ ਹੀ ਦੇਖੋ ਬੱਚੀ ਦਾ ਕਿੰਨਾ ਬਾਈ, ਨਾਲੇ ਹਜੇ ਮੈਨੂੰ ਲੱਗਦਾ ਕੱਲ ਹੀ ਸੂਈ ਆ, ਅੱਜ ਸਵੇਰੇ।
ਕਿੱਡਾ ਕੱਦ ਲੈ ਬਈ। ਨਾ ਨਾ ਵੀ ਤੜਕੇ ਸੂਈ ਆ, 4 ਵਜੇ ਜੇਰ ਹੋਈ ਪਈ ਹੈਗੀ।
ਜੇਰ ਵੀ ਬਾਈ ਲਾ ਰੱਖੀ ਬੈਠਾ, ਠੀਕ ਆ, ਬੱਠਲ ਦੇ ਵਿੱਚ ਜੇਰ ਪਾਈ ਬੈਠਾ, ਠੀਕ ਆ।
ਹਾਂ 4 ਵਜੇ ਦੀ ਸੂਈ ਵੀ ਆ।
4 ਵਜੇ ਸੂਈ ਆ, ਹਾਈਟ ਬੱਚੀ ਦੀ ਬਹੁਤ ਚੰਗੀ ਆ।
ਲੈ ਦੰਦ ਵੀ ਦਿਖਾ ਨਾਲ ਕਹਿ ਜਾਂਦਾ ਬਈ ਲੈ ਪਿਓਰ ਦੋ ਦੰਦ ਆ।
ਦੰਦ ਵੀ ਦਿਖਾ, ਹਾਂ ਲੈ ਦੋ ਜਮਾ ਦੋ ਦੰਦ ਆ ਬਾਈ।
ਹਾਂ
ਚੰਗੀ ਆ ਬੈੜ, ਕਾਠ ਵਾਲੀ ਆ।
ਟੌਪ ਕਲਾਸ ਬੈੜਾ ਪੂਰੀ ਬਈ, ਵੱਡੀ ਵੱਡੀ।
ਕਿੰਨਾ ਬੋਲਾ ਕੱਢਿਆ ਫਿਰ ਸਾਗਰ ਅੱਜ?
ਇਹਦਾ 4-5 ਕਿਲੋ ਬੋਲਾ ਕੱਢਿਆ ਬਈ ਯਾਰ।
ਠੀਕ ਆ।
ਹਾਂ ਤੇ ਕੋਈ ਬੱਚੀ ਨੂੰ ਚਗਾਤਾ ਸੀ।
ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਾਈ ਬੈੜ ਦੇ ਵਿੱਚ ਬਹੁਤ ਆ। ਬਾਕੀ ਤੋਰਾ ਤਾਰਾ ਚੈੱਕ ਕਰੋ ਕਮਾ।
ਲੰਮੀ ਲੰਮੀ ਤੇ ਕੱਦ ਕੁੱਦ ਤਾਂ ਕੋਈ ਅੰਤ ਹੀ ਨਹੀਂ।
ਹਾਂ ਲੰਮੀ ਵੀ ਫੁੱਲ ਆ, ਵੱਡੀ ਵੀ ਫੁੱਲ ਆ, ਵੱਡਾ ਕੱਦ, ਥਣ ਲੇਵਾ ਬੜਾ ਚੰਗਾ, ਜਿਵੇਂ ਪਹਿਲਾ ਸੂਆ ਆਰਡਰ ਦੀ ਫਿਟਿੰਗ ਤੇ ਥਣ ਦਾ ਸਾਈਜ਼ ਬਹੁਤ ਚੰਗਾ ਬਾਈ।
ਲੈ ਲੈ ਕਹਿ ਜਾਂਦਾ ਲੈ ਲੰਮੀ ਲੰਮੀ ਦੇ ਕਿੱਡੀ ਆ ਡਾਕਟਰ ਹਲਾ ਕਹਿ ਜਾਂਦਾ
ਲੈ ਲੰਮੀ ਲੰਮੀ ਬਹੁਤ ਆ, ਸਹੀ ਗੱਲ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਅਸਲੀ?
ਬਈ 22-23 ਕਿਲੋ ਦੁੱਧ ਦੇ ਦੂ ਖੁੱਲਾ ਬੱਚੀ। ਸਿਆਲ ਹੁੰਦੀ ਤਾਂ 25 ਤੋਂ ਬਾਹਰ ਹੀ ਦੇਣਾ ਸੀ
ਸਹੀ ਗੱਲ ਆ। ਸਿਆਲ ਹੁੰਦਾ ਤਾਂ ਬਾਈ ਕਹਿੰਦਾ 25 ਤੋਂ ਬਾਹਰ ਦੇ ਦਿੰਦੀ, ਹੁਣ ਬਾਈ ਕਹਿੰਦਾ 22 ਲੀਟਰ ਦੁੱਧ ਦੀ ਆਪਾਂ ਇਹ ਤੋਂ ਉਮੀਦ ਕਰਾਂਗੇ। ਆਰਡਰ ਦੀ ਜਿਹੜੀ ਕੁਆਲਿਟੀ ਆ ਤੁਹਾਡੇ ਸਾਹਮਣੇ, ਕਮਾਲ ਦਾ ਆਰਡਰ ਆ ਬਾਈ। ਪੰਡ ਵਰਗਾ ਹਵਾਨਾ ਜਿਹੜਾ ਕਰਮ ਵਾਲੀ ਤਿਆਰ ਕਰੀ ਬੈਠੀ ਆ। ਬਾਕੀ ਬਾਈ ਚਵਾਈ ਦਿਖਾਉਂਦੇ ਆ, ਚਵਾਈ ਦੇਖੋ, ਚਵਾਈ ਬੜੀ ਚੰਗੀ ਆ ਨਾ।
ਬਈ। ਮੁੱਠੀ ਥਾਣਾ ਗੁਲਾਬੀ ਥਾਣਾ ਪੂਰਾ ਚਵਾਈ ਚੂਈ ਦਾ ਇੱਕ ਨੰਬਰ ਵਾਲਾ।
ਗੁਲਾਬੀ ਥਣ, ਮੁੱਠੀ ਵਾਲਾ ਥਣ, ਲੈ ਚਵਾਈ ਬਹੁਤ ਚੰਗੀ ਆ।
ਬਸ ਪੁੱਤ
ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਥਣ ਥੁਣ ਬੜਾ ਚੰਗਾ।
ਚਵਾਈ ਵਾਕਈ ਚੰਗੀ ਆ।
ਥਾਂ ਤਾਂ ਇਹ ਚਵਾਈ ਕਰ ਕਰ ਬਣਨਾ ਬਈ, ਪਹਿਲਣ ਤਾਂ ਹੈਗੀ ਆ ਯਾਰ। 2.25 ਸਾਲਾਂ ਦੀ ਵੱਛੀ ਆ ਹਲੇ।
ਠੀਕ ਆ, ਥਣ ਬਾਈ ਬੜਾ ਚੰਗਾ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਥਣ।
ਹਾਂ, ਜਾਨਵਰ ਬਈ ਦੋਨੇ ਆ, ਦੋਨੇ ਟੌਪ ਕਲਾਸ ਆ, ਐ ਨਹੀਂ ਗੱਲ ਵੀ ਮਾੜਾ ਮੋਟਾ ਹੈਗਾ।
ਅਡਰ ਬੜਾ ਚੰਗਾ ਬਾਈ। ਸਹੀ ਗੱਲ ਆ, ਸਹੀ ਗੱਲ ਆ, ਸਹੀ।
ਬੱਚੀ ਨੇ ਜਿੱਦਣ ਨੂੰ ਪੂਰੇ ਦੰਦ ਕਰਨਾ ਕਿਤੇ ਦੇ ਕਿਤੇ ਜਾ ਉਡੂ। ਅਗਲੇ ਸੂਏ ਤਾਂ 30-32 ਕਿਲੋ ਵਾਲੀ ਤਿਆਰ ਹੋ ਜਾਣਾ।
ਸਹੀ ਗੱਲ ਆ। ਮੁੱਲ ਭਰਾ ਦਾ?
ਵਾ 82,000 ਰੁਪਏ ਲੈਣ ਦੇਣੀ ਆ ਵੀਰੇ ਇਹਦਾ ਤਾਂ ਮੁੱਲ।
ਠੀਕ ਆ, 82,000 ਰੁਪਇਆ ਮੁੱਲ।
ਹੋਰ ਕਿਸੇ ਕੋਲ ਦੀ ਲੱਖੋਂ ਬਾਹਰ ਮੰਗਦਾ, ਚੰਗੇ ਬੰਦੇ ਕੋਲ ਤੇ ਵਾਲਾ ਕਹਿੰਦਾ।
ਸਹੀ ਗੱਲ ਆ ਬਈ, 82,000 ਜਮਾ ਜਾਇਜ਼ ਮੁੱਲ। ਬਾਕੀ ਜਿਹੜਾ ਬਾਈ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਜ਼ਰੂਰ ਕਰਾਂਗੇ ਬਈ।
ਆਰਡਰ ਬਾਈ ਬੜਾ ਚੰਗਾ, ਬੜਾ ਪਸੰਦ ਆਇਆ ਆਰਡਰ ਜਿਹੜਾ ਇਹਦਾ, ਦੇਖੋ ਫਿਟਿੰਗ ਬਹੁਤ ਚੰਗੀ ਹੈ।
ਲੈ ਠੰਡੀ ਠੰਡੀ ਤਾਂ ਲੈ ਬਈ ਯਾਰ, ਐ ਲੈ। ਹਾਂ,
ਠੀਕ ਆ ਬਾਈ, ਅੱਗੇ ਵੀਰੇ 2 ਨੰਬਰ ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਹੈ,
ਇਹ ਵੀਰੇ ਦੂਜਾ ਸੂਆ ਸੂੰਦੀ ਆ ਬੱਚੀ। ਬਾ ਬਈ ਤਿਆਰ ਹੀ ਆ, ਇੱਕ ਅੱਧਾ ਦਿਨ ਕੱਢੂ ਬੱਚੀ ਇਹ ਵੀ।
ਕਿੰਨਾ ਕੁ ਦੁੱਧ ਭਰਿਆ ਵਾ ਬਈ ਪਿਛਲੇ ਸੂਏ?
ਲੇਵਾ ਲੂਆ ਬਹੁਤ ਲਾਊ ਲੈ। ਇਹਨੇ ਪਹਿਲਾਂ ਨੇ ਦੁੱਧ ਦਿੱਤਾ 22-23 ਕਿਲੋ ਬਈ।
ਲੈ ਢਿੱਲਾਂ ਦਿਖਾ ਬਈ, ਢਿੱਲਾਂ ਬਹੁਤ ਪਈਆਂ, ਥਣ ਦੇਖੋ ਲੈ ਮੁੱਠੀ ਵਾਲਾ।
ਬਹੁਤ ਢਿੱਲਾ ਥਾਣ ਦੇਖ ਬਈ, ਠੰਡੀ ਇੰਨੀ ਆ, ਚੋਲਾ ਪਾਉਂਦੇ ਇਹਨੂੰ ਤਾਂ ਬੈਠੇ ਲੈ।
ਲੈ ਗੱਬਣ ਨੂੰ ਬਾਈ ਕਹਿੰਦਾ ਚਾਹੇ ਚੋਲਾ ਕੋਈ ਚੱਕਰ ਹੀ।
ਲੈ ਮੂਹਰੋਂ ਵੀ ਥਾਣ ਤੁਹਾਨੂੰ ਦਿਖਾ ਦੇ ਕਿੰਨਾ ਚੰਗਾ ਡਾਕਟਰ।
ਹਾਂ, ਮੂਹਰੋਂ ਵੀ ਥਣ ਦਿਖਾਉਂਦੇ ਆ।
ਲੈ ਪੂਰਾ ਮੁੱਠੀ ਦਾ ਥਾਣ ਵਾਲਾ ਕਹਿੰਦਾ।
ਲੈ ਬੜਾ ਕਮਾਲ ਦਾ ਥਣ ਲੱਗਿਆ ਹਨਾ।
ਠੰਡੀ ਤਾਂ ਇੰਨੀ ਆ ਭਾਵੇਂ ਦੋਨੇ ਪਾਸੇ ਜਿੱਥੋਂ ਹੀ ਮਰਜੀ ਬਹਿ ਜਾ, ਪੱਬ ਨਹੀਂ ਲਿਆਉਂਦੀ ਕਰਮ ਵਾਲੀ। ਲੈ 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 ਕਹਿੰਦਾ ਗੱਬਣ ਗੱਬਣ ਭੂਚ ਆ ਲੇਵੇ ਦੀ ਚੜਾਈ ਦੇਖ।
ਠੀਕ ਆ, ਲੈ ਦੋਨੇ ਪਾਸੇ ਬਾਈ, ਸਹੀ ਗੱਲ। ਗੱਠ ਚੌੜਾ ਬਈ ਲੇਵਾ ਹਨਾ।
ਹਾਂ, ਐ ਨੀ ਇੱਥੋਂ ਤੱਕ ਪਿਆ ਪੂਰਾ ਵੱਡਾ ਲੇਵਾ, ਢਿੱਲਾਂ ਢੁੱਲਾਂ ਬਹੁਤ ਆ।
ਸਹੀ ਗੱਲ ਆ। ਲੈ ਢਿੱਲਾਂ ਢੁੱਲਾਂ ਬਹੁਤ ਪਈਆਂ, ਥਣ ਬੜਾ ਕਮਾਲ ਦਾ।
ਲੈ ਚਵਾਈ ਚਵੂਈ ਬਹੁਤ ਚੰਗੀ ਇਹਨੂੰ ਤਾਂ।
ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਲੈ
ਲੈ ਗੱਬਣ ਦੀਆਂ ਧਾਰਾਂ ਮਾਰਦੀਆਂ, ਸਹੀ ਗੱਲ ਆ, ਚਵਾਈ ਬਹੁਤ ਚੰਗੀ ਆ।
ਬਾਹਲੀ ਚੰਗੀ ਨਿਕਲਿਆ ਚਵਾਈਆਂ ਬਾਈ। ਬਾਕੀ ਜਾਤ ਬਰੀਡ ਬਹੁਤ ਆ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ,
ਜਾਤ ਬਰੀਡ ਫੁੱਲ ਆ, ਵੱਡਾ ਕੱਦ, ਹਾਂ ਫੇਸ ਬੜਾ ਪਿਆਰਾ ਕਰਮ ਵਾਲੀ ਦਾ।
ਜਾਨ ਜੂਨ ਵਾਲੀ ਆ ਪੂਰੀ ਬੈੜ ਆ ਇਹਨੂੰ।
ਲੈ ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਬੈੱਡ ਦੇ ਵਿੱਚ ਬਹੁਤ ਆ ਬਾਈ।
ਹਾਂ, ਆਇਆ ਬਤਾ ਜਾ।
ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ, ਤੋਰਾ ਤਾਰਾ ਵੀ ਚੰਗਾ ਕਰ।
ਤੋਰਾ ਤਾਰਾ ਵੀ ਬਹੁਤ ਚੰਗਾ ਬਈ। ਇਹਦਾ ਧਲਿਆਰੇ ਦਾ ਕਰਦੇ ਸੰਗਲ ਚ ਥੋੜਾ ਡਰਦੀ ਆ।
ਸਹੀ ਗੱਲ ਆ। ਲੈ ਚੱਲ ਮਾੜੀ ਤੋਰ ਦੇ। ਤੋਰਾ ਤਾਰਾ ਫੁੱਲ ਚੰਗਾ, ਲੈ ਕੱਦ ਵੱਡ ਤੇ ਚਮਕ ਚਮਕ ਬੈੜ ਤੇ ਬਹੁਤ।
ਠੰਡੀ ਦਾ ਯਾਰ ਐ ਰੱਸਾ ਛੱਡ ਦੇ, ਪੱਬ ਨਹੀਂ ਲਿਆਉਂਦੀ ਵਿਚਾਰੀ।
ਲੈ ਰੱਸਾ ਸਿੱਟਤਾ ਧੌਣ ਤੇ ਮੌਜ ਨਾਲ ਪੁੱਠੇ ਪਾਸੇ ਹੀ ਬਹਿ ਜਾ।
ਲੈ ਕਰਮ ਵਾਲੀ ਇੰਨੀ ਚੰਗੀ ਲੈ, ਭਾਵੇਂ ਜੋ ਮਰਜ਼ੀ ਚੋਈ ਚੱਲ। ਲੈ
ਲੈ ਲੈ ਗੱਬਣ ਦੀਆਂ ਧਾਰਾਂ ਮਰੀ ਜਾਂਦਾ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ।
ਐ ਨਹੀਂ ਵੀ ਪੱਬ ਲਿਆ ਜੂ।
ਹੈਲਦੀ ਭੋਰਾ ਨਹੀਂ ਕਰਮ ਵਾਲੀ ਚੰਗੀ।
ਸੂਕ ਦਾ ਕੀ ਰਹਿਣਾ ਜਿਹੜੀ ਗੱਭਣ ਨਹੀਂ ਹਿਲਦੀ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਬਾਈ ਇਹਦਾ?
ਇਹ 77,000 ਦੀ ਦੇਵਾਂਗੇ ਬਾਈ।
77,000।
22-23 ਕਿਲੋ ਠੰਡਾ ਦੁੱਧ ਦੇ ਜਾਣਾ ਬਾਈ ਇਹਨੇ ਯਾਰ।
ਠੀਕ ਆ, 77,000 ਰੁਪਇਆ ਮੁੱਲ ਬਾਈ।
ਚੌੜੀ ਚੂੜੀ ਬਹੁਤ ਆ ਬੱਚੇ, ਉੱਤੋਂ ਦੇਖ
ਜਮਾ ਜਾਇਜ਼ ਮੁੱਲ, ਬਾਕੀ ਜਿਹੜਾ ਬਾਈ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊ। ਚੰਗੀ ਆ, ਠੰਡੀ ਆ, ਕੱਦ ਵਾਲੀ ਆ, ਥਣ ਲੇਵਾ ਬੜਾ ਚੰਗਾ।
ਪੂਰੀ ਵੱਡੀ ਬੈੜ ਐ ਨੀ ਛੋਟੀ ਛੋਟੀ। ਲੇਵੇ ਲੂਵਾ ਦੇਖ ਡਾਕਟਰ,
ਲੈ ਆਰਡਰ ਦੇਖੋ ਬਈ, ਹਜੇ ਕੱਚੀ ਆ, ਦਿਨ ਲੈਂਦੀ ਆ, ਆਰਡਰ ਇਹਨੇ ਹੋਰ ਵੀ ਵਧੀਆ ਤਿਆਰ ਕਰਨਾ।
ਲੇਵਾ ਦਾ ਬਹੁਤ ਲਾਉਣਾ ਬੱਚੀ ਨੇ। ਥਾਣ ਪੂਰਾ ਚੰਗਾ ਗੁਲਾਬੀ ਮੁੱਠੀ ਵਾਲਾ।
ਸਹੀ ਗੱਲ ਆ ਬਾਈ। ਨਗ ਭਰਾ ਕੋਲੇ ਸੀਗੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।